ਅ, ਪਿੰਡ ਚੱਕੀ ਦੇ ਵਿੱਚ ਇੱਕ ਸੁਖਪ੍ਰੀ ਅ, ਸੁਖਪ੍ਰੀਤ ਕ- ਉਰਫ ਲਾਡੀ ਨਾਂ ਦਾ ਇੱਕ ਪਰਸਨ ਹੈਗਾ, ਜਿਹਦੇ ਉੱਪਰ F I Rs N D P S Act ਦੇ ਅੰਡਰ, ਤੇ ਇਹਨੇ ਫਿਰ ਅ, ਅ, ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਅੱਗੇ ਕੁਝ ਕੰਸਟਰਕਸ਼ਨਸ ਵਗੈਰਾ ਕੀਤੀ ਗਈਆਂ ਸੀਗੀਆਂ ਤੇ ਅ, ਪੰਚਾਇਤੀ ਵਿਭਾਗ ਵੱਲੋਂ ਫਿਰ ਐਕਸ਼ਨ ਲਿੱਤਾ ਗਿਆ ਹੈ ਅੱਜ ਤੇ ਪੁਲਿਸ ਵੱਲੋਂ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਅੱਜ ਇੱਥੇ ਪੁਲਿਸ ਆਈ ਹੋਈ ਨਾਲ। ਇਹਦੇ ਉੱਪਰ ਅ, ਅ, ਦੋ ਐਫ ਆਈ ਆਰਸ ਨੇ ਤੇ ਹੋਰ ਵੀ I think ਅਗਰ ਕੰਮ ਕਰਦਾ ਹੈਗਾ ਤਾਂ ਉਹਦੇ ਉੱਪਰ ਵੀ ਪੁਲਿਸ ਨੇ ਆਪਣਾ ਸਰਵੇਲੈਂਸ ਲਾਇਆ ਹੋਏਗਾ। ਤੇ ਅ, ਪਹਿਲਾਂ ਇਹਦੇ ਕੋਲੋਂ ਰਿਕਵਰੀਜ਼ ਵੀ ਹੋਈ ਹੈ, ਹੈਰੋਇਨ ਦੇ ਹੀ ਮੇਨਲੀ ਉਹ ਪਰਚੇ ਹੈ ਤੇ ਅੱਗੇ ਵੀ ਅੰਡਰ ਸਰਵੇਲੈਂਸ ਹੀ ਅਸੀਂ ਅ, ਰੱਖ ਰਹੇ ਨੂੰ, ਸੋ that ਸਾਨੂੰ ਅਗਰ ਅੱਗੇ ਕੰਮ ਕਰਦਾ ਹੈਗਾ ਤਾਂ ਅਸੀਂ ਫਿਰ ਦੁਬਾਰਾ ਤੋਂ ਇਸ ਉੱਪਰ ਐਕਸ਼ਨ ਲੈਂਗੇ। ਅੱਜ ਇੱਕ ਹੀ ਇੱਕ ਹੀ ਹੈਗਾ ਸੁਖਪ੍ਰੀਤ ਸਿੰਘ ਅ, ਉਰਫ ਲਾਡੀ ਦਾ ਜੋ ਕਰ ਇੱਕੋ ਹੀ ਇੱਕੋ ਹੀ ਹੈਗਾ, ਇੱਕੋ ਹੀ ਹੈਗਾ।
ਕਿੰਨੀ ਕੁ ਪ੍ਰਾਪਰਟੀ ਹੈਗੀ ਹੈ ਮੈਮ? ਕਿੰਨੀ ਕੁ?
ਤੇ ਇਹਨੇ ਅੱਗੇ ਜੋ ਆਪਣੇ ਘਰ ਤੋਂ ਬਾਹਰ ਅ, ਪੰਚਾਇਤੀ ਥਾਂ ਦੇ ਉੱਪਰ ਜੋ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀਗੀ, ਉਹਦੇ ਉੱਪਰ ਐਕਸ਼ਨ ਕੀਤਾ ਗਿਆ ਪੰਚਾਇਤੀ ਵਿਭਾਗ ਵੱਲੋਂ। ਨਹੀਂ, ਅ, ਸੂਚੀ ਨਹੀਂ ਹੁੰਦੀ ਜੀ। ਅ, ਜਿਵੇਂ ਮੈਂ ਪਹਿਲਾਂ ਵੀ ਪ੍ਰੈਸ ਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੈਸ ਹੁੰਦਾ ਹੈ ਕਿ ਜੋ ਨਸ਼ੇ ਦੇ ਤਸਕਰ ਹੁੰਦੇ, ਇਹਨਾਂ ਦੇ ਉੱਪਰ ਅਠਾਹਠ ਐਫ ਐਨਡੀਪੀਐਸ ਐਕਟ ਦੇ ਅੰਡਰ ਕਾਰਵਾਈ ਹੋ ਸਕਦੀ ਹੈ, ਉਹਨਾਂ ਦੀ ਪ੍ਰਾਪਰਟੀ ਅਟੈਚ ਹੋ ਸਕਦੀ ਹੈ। ਜਦੋਂ ਅਸੀਂ ਆਹ ਕਾਰਵਾਈ ਕਰ ਰਹੇ ਹੁੰਦੇ, ਉਸ ਵੇਲੇ ਕਈ ਵਾਰੀ ਹੁੰਦਾ ਹੈਗਾ ਕਿ ਇਹਨਾਂ ਦੇ ਇਲੀਗਲ ਸਟਰਕਚਰਸ ਦਾ ਪਤਾ ਲੱਗਦਾ ਹੈ, ਤਾਂ ਫਿਰ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਨੋਟੀਫਾਈ ਕਰ ਦਿੰਦੇ ਤੇ ਉਹ ਕੰਸਰਨ ਡਿਪਾਰਟਮੈਂਟ ਰੈਵਨਿਊ ਡਿਪਾਰਟਮੈਂਟ ਹੁੰਦਾ, ਕਈ ਵਾਰੀ ਗਲਾਡਾ, ਕਈ ਵਾਰ ਪੰਚਾਇਤੀ ਵਿਭਾਗ, ਫਿਰ ਉਹ ਕੰਸਰਨ ਡਿਪਾਰਟਮੈਂਟ ਉਹਦੇ ਉੱਪਰ ਐਕਸ਼ਨ ਲੈ ਸਕਦਾ ਹੈ, ਜੋ ਲੀਗਲ ਐਕਸ਼ਨ ਬਣਦਾ ਹੈਗਾ। ਪੁਲਿਸ ਅ, ਅ, ਇੱਥੇ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਈ। ਹੁਣ ਤੱਕ I think ਬਾਰਾਂ ਜਾਂ ਤੇਰਾਂ ਹੋ ਚੁੱਕਾ ਹੈ। ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਇੱਦਾਂ ਦੀ ਨਿਕਲਦੀ ਹੈ ਤਾਂ ਕੰਸਰਨ ਡਿਪਾਰਟਮੈਂਟ ਨੂੰ ਅਸੀਂ ਨੋਟੀਫਾਈ ਕਰ ਦੇਂਗੇ ਤਾਂ ਕਿ ਉਹ timely and proper legal action ਲਿੱਤਾ ਜਾ ਸਕੇ। ਕੁਝ ਪ੍ਰਾਪਰਟੀਆਂ ਅਟੈਚ ਵੀ ਹੋ ਗਈਆਂ ਸੀਗੀਆਂ ਨੇ ਤੇ ਤੁਹਾਡੇ ਨਾਲ ਲਿਸਟ ਅਸੀਂ ਸ਼ੇਅਰ ਕਰ ਦੇਂਗੇ ਅਠਾਹਠ ਐਫ ਜੋ ਮੈਂ ਸੈਕਸ਼ਨ ਦੱਸਿਆ ਉਹਦੇ ਅੰਡਰ। ਤੇ ਅ, ਜੋ ਇਲੀਗਲ ਨਿਕਲਦਾ ਹੈ, ਉਹ ਅਸੀਂ ਇੱਕ ਪ੍ਰੋਸੈਸ ਹੁੰਦਾ ਹੈ, ਡਿਊ ਪ੍ਰੋਸੈਸ ਹੁੰਦਾ ਹੈ, ਉੱਥੇ ਫਿਰ ਕੰਸਰਨ ਡਿਪਾਰਟਮੈਂਟ ਐਕਸ਼ਨ ਲੈ ਲੈਂਦਾ ਹੈ। ਅ, ਜੋ ਅ ਪਰਸਨ ਹੁੰਦੇ ਜੋ ਅਕਿਊਜ਼ਡ ਹੈ, ਇਹਨਾਂ ਨੂੰ ਨੋਟਿਸ ਪ੍ਰੋਪਰ ਦਿੱਤਾ ਜਾਂਦਾ ਹੈ ਅ, ਔਰ ਐਕਸ਼ਨ ਪ੍ਰੋਪਰ ਲੀਗਲੀ ਐਕਸ਼ਨ ਲਿੱਤਾ ਜਾਂਦਾ ਹੈਗਾ ਤੇ ਨੋਟਿਸਸ ਤੋਂ ਬਾਅਦ ਹੀ ਅੱਜ ਵਾਲੀ ਕਾਰਵਾਈ ਵੀ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਕੀਤੀ ਗਈ ਹੈ।